ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਣੀਆਂ ਜਿਹੜੀਆਂ ਆਲੂ ਵਾਲੇ ਬਾਣਾਂ ਦੇ ਵਿੱਚ ਮੱਕੀਆਂ ਲੱਗੀਆਂ ਹੋਈਆਂ ਸੀਗੀਆਂ, ਕਿਤੇ ਕਿਤੇ ਤਾਂ ਉਹ ਸੱਠ ਪੈਂਹਠ ਦਿਨ ਦੀਆਂ, ਸੱਤਰ ਦਿਨ ਦੀਆਂ ਵੀ ਹੋ ਗਈਆਂ ਤੇ ਕਿਤੇ ਕਿਤੇ ਨਾਰਮਲੀ ਉਹ ਪੰਤਾਲੀ ਤੋਂ ਪੰਜਾਹ ਦਿਨ ਦੀਆਂ ਨੇ। ਤੇ ਕਿਸਾਨ ਵੀਰੋ, ਆਪਾਂ ਤੁਹਾਡੇ ਨਾਲ ਅੱਜ ਗੱਲਬਾਤ ਕਰਨੀ ਮੱਕੀ ਦੀ ਆਖਰੀ ਸਪਰੇਅ ਬਾਰੇ, ਕਿਉਂਕਿ ਜਦੋਂ ਮੱਕੀ ਬੰਦੇ ਦੇ ਕੱਦ ਦੇ ਬਰਾਬਰ ਹੋ ਜੇ ਤੇ ਉਸ ਤੋਂ ਬਾਅਦ ਸਪਰੇਅ ਕਰਨੀ ਉਸ 'ਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ ਸਪਰੇਅ ਕਰਨੀ। ਤੇ ਹੁਣ ਆਪਾਂ ਕਿਸਾਨ ਵੀਰੋ ਤੁਹਾਡੇ ਨਾਲ ਇਹੀ ਜਾਣਕਾਰੀ ਸਾਂਝੀ ਕਰਨੀ ਵੀ ਜਦੋਂ ਆਪਣੇ ਮੰਨ ਕੇ ਚਲੋ ਪੰਜਾਹ ਤੋਂ ਪਚਵੰਜਾ ਦਿਨ ਦੀ ਮੱਕੀ, ਪੰਜਾਹ ਕੁ ਦਿਨ ਦੀ ਮੱਕੀ ਹੋਵੇ, ਤਾਂ ਆਪਾਂ ਉਸ 'ਤੇ ਕਿਹੜੀ ਸਪਰੇਅ ਕਰੀਏ ਜਿਹਦੇ ਨਾਲ ਝਾੜ ਵੀ ਵਧੀਆ ਮਿਲੇ ਅਤੇ ਸੁੰਡੀ ਵੀ ਘੱਟ ਆਵੇ ਅਤੇ ਬਾਕੀ ਰਹਿੰਦੀ ਖੂੰਹਦੀ ਸਟਰੈਸ ਤੋਂ ਬਚੇ ਮੱਕੀ। ਕਿਉਂਕਿ ਆਹ ਦਿਨਾਂ ਦੇ ਵਿੱਚ ਆ ਕੇ ਮੱਕੀ ਸਟਰੈਸ ਜੇ ਮੱਕੀ ਨੂੰ ਆਪਾਂ ਦੇ ਤਾ, ਫਿਰ ਆਪਣੀ ਮੱਕੀ ਦਾ ਜਿਹੜਾ ਝਾੜ ਆ ਉਹ ਘੱਟ ਹੋ ਜੂ। ਤਾਂ ਕਿਸਾਨ ਵੀਰੋ, ਆਜੋ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਆਂਗੇ। ਤਾਂ ਕਿਸਾਨ ਵੀਰੋ, ਜਿਹੜੀ ਹੁਣ ਆਪਣੀ ਮੱਕੀ ਹੈ ਇਹ ਤਕਰੀਬਨ ਤੁਸੀਂ ਮੰਨ ਕੇ ਚਲੋ ਜੇ ਪੰਜਾਹ ਦਿਨ ਦੀ ਆਪਣੀ ਮੱਕੀ ਹੋਊਗੀ ਤਾਂ ਇਹਦਾ ਸਟਰੈਸ ਤੋਂ ਆਪਾਂ ਨੂੰ ਇਹਨੂੰ ਬਹੁਤ ਜ਼ਿਆਦਾ ਬਚਾਉਣਾ ਪੈਂਦਾ। ਸਟਰੈਸ ਤੋਂ ਸਭ ਤੋਂ ਜ਼ਿਆਦਾ ਵਧੀਆ ਕੰਮ ਆ ਬਚਾਉਣ ਦਾ ਮੱਕੀ ਨੂੰ ਸਮੇਂ ਸਿਰ ਪਾਣੀ ਦੇਣਾ, ਕਿਉਂਕਿ ਜਦੋਂ ਮੱਕੀ ਆਪਣੀ ਸਟਰੈਸ ਤੋਂ ਬਚ ਗਈ ਤਾਂ ਮੰਨ ਕੇ ਚਲੋ ਉਹਦਾ ਝਾੜ ਆ ਜਿਹੜਾ ਐਟੋਮੈਟਿਕਲੀ ਬਣ ਜਾਣਾ। ਸਟਰੈਸ ਤੋਂ ਬਚਾਉਣ ਦੇ ਲਈ ਕਿਸਾਨ ਵੀਰੋ ਸਾਰਿਆਂ ਤੋਂ ਵਧੀਆ ਇੱਕ ਸਰੋਤ ਹੈ ਪਾਣੀ। ਤਾਂ ਚਲੋ ਆਪਣੀ ਜਗ੍ਹਾ ਰਹਿ ਗਿਆ, ਜੇ ਆਪਾਂ ਹੁਣ ਐਨ ਪੀ ਕੇ ਦੇ ਥਰੂ ਆਪਾਂ ਸਟਰੈਸ ਤੋਂ ਮੱਕੀ ਨੂੰ ਬਚਾਉਣਾ ਹੋਵੇ ਅਤੇ ਦਾਣਾ ਵਧੀਆ ਬਣਵਾਉਣਾ ਹੋਵੇ ਤਾਂ ਕਿਸਾਨ ਵੀਰੋ ਆਪਾਂ ਜਿੱਦਾਂ ਕਣਕ ਦੇ ਉੱਪਰ ਐਨ ਪੀ ਕੇ ਕਰਦੇ ਹਾਂ ਜਾਂ ਝੋਨੇ ਦੇ ਉੱਪਰ ਐਨ ਪੀ ਕੇ ਕਰਦੇ ਹਾਂ, ਉੱਦਾਂ ਹੀ ਆਪਾਂ ਨੂੰ ਮੱਕੀ ਦੇ ਉੱਤੇ ਵੀ ਐਨ ਪੀ ਕੇ ਜ਼ਰੂਰ ਕਰਨਾ ਚਾਹੀਦਾ। ਤਾਂ ਕਿਸਾਨ ਵੀਰੋ, ਦੋ ਤਰ੍ਹਾਂ ਦੇ ਐਨ ਪੀ ਕੇ ਦੀ ਆਪਾਂ ਸਿਫਾਰਸ਼ ਕਰਨੀ ਆ, ਮਰਜ਼ੀ ਤੁਹਾਡੀ ਆ ਕਰਨਾ ਕਿਹੜਾ। ਤਾਂ ਕਿਸਾਨ ਵੀਰੋ, ਪਹਿਲੇ ਨੰਬਰ 'ਤੇ ਤਾਂ ਆਪਾਂ ਗੱਲ ਕਰਦੇ ਹਾਂ ਜ਼ੀਰੋ ਬਵੰਜਾ ਚੌਂਤੀ ਦੀ। ਜਿਹੜੇ ਕਿਸਾਨ ਵੀਰਾਂ ਦੀ ਮੱਕੀ ਦੀ ਹਜੇ ਹਾਈਟ ਘੱਟ ਹੈ, ਯਾਨੀ ਦਿਨ ਪੰਜਾਹ ਕਰ ਗਈ, ਤੁਹਾਨੂੰ ਪਤਾ ਵੀ ਸੱਠ ਤੋਂ ਪੈਂਹਠ ਦਿਨ ਦੇ ਵਿੱਚ ਵਿੱਚ ਬਾਬੂ ਆਪਣੀ ਮੱਕੀ ਕੱਢਣ ਲੱਗ ਜਾਂਦੀ ਹੈ ਕਿ ਗੱਠਾਂ ਭੰਨਣ ਲੱਗ ਜਾਂਦੀ ਹੈ ਅਤੇ ਛੱਲੀਆਂ ਉਹਦੇ ਵਿੱਚ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਉਸ ਦਿਨਾਂ ਦੇ ਵਿੱਚ ਕਿਸਾਨ ਵੀਰੋ ਆਪਾਂ ਨੂੰ ਉਦੋਂ ਪਹਿਲਾਂ ਪਹਿਲਾਂ ਇਹਨੂੰ ਪੋਟਾਸ਼ ਦੀ ਸਪਰੇਅ ਦੇਣ ਦੇ ਲਈ ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੀ ਹਾਈਟ ਵੀ ਪ੍ਰੋਪਰ ਬਣ ਜੂ ਮੱਕੀ ਦੀ, ਜਿਨ੍ਹਾਂ ਨੇ ਸਾਈਲੇਜ ਪਾਉਣਾ, ਦਾਣਾ ਵੀ ਪ੍ਰੋਪਰ ਬਣੂਗਾ। ਨਾਲ ਕਿਸਾਨ ਵੀਰੋ ਆਪਾਂ ਨੇ ਇਹਦੇ ਦੇਣੀ ਹੈਗੀ ਚਲੇਟਡ ਜ਼ਿੰਕ, ਚਾਹੇ ਤੁਸੀਂ ਲਿਕੁਇਡ ਦੇ ਸਕਦੇ ਹੋ ਚਾਹੇ ਤੁਸੀਂ ਮੰਨ ਕੇ ਚਲੋ ਨਾਰਮਲ ਪਾਊਡਰ ਫਾਰਮ ਵਾਲੀ ਦੇ ਸਕਦੇ ਹੋ ਬਾਰਾਂ ਪੁਆਇੰਟ ਪੰਜ ਪਰਸੈਂਟ। ਅਤੇ ਕਿਸਾਨ ਵੀਰੋ, ਨਾਲ ਆਪ ਤੁਸੀਂ ਸੁੰਡੀ ਵਾਲੀ ਜਿਹਦਾ ਦਵਾਈ ਦਾ ਪੰਦਰਾਂ ਤੋਂ ਵੀਹ ਦਿਨ ਦਾ ਅਸਰ ਹੋਵੇ, ਪੰਦਰਾਂ ਦਿਨ ਦਾ ਅਸਰ ਹੋਵੇ ਘੱਟੋ ਘੱਟ, ਸੁੰਡੀ ਵਾਲੀ ਉਹ ਦਵਾਈ ਪਾਉਣੀ ਹੈ। ਪਾ ਤੁਸੀਂ ਆਪਦੀ ਮਰਜ਼ੀ ਨਾਲ ਸਕਦੇ ਹੋ, ਚਾਹੇ ਡੈਲੀਗੇਟ ਪਾ ਲਓ, ਚਾਹੇ ਵੀਮਾ ਪਾ ਲਓ, ਚਾਹੇ ਵੈਗੋ ਪਾ ਲਓ, ਅਤੇ ਬਹੁਤ ਵਧੀਆ ਦਵਾਈਆਂ ਆਉਂਦੀਆਂ ਨੇਗੀਆਂ। ਬਜਟ ਜੇ ਦੀ ਦਵਾਈ ਤੁਸੀਂ ਇਹਦੇ ਨਾਲ ਪਾ ਲੈਣੀ ਹੈ ਕੋਈ ਵੀ ਸੁੰਡੀ ਵਾਲੀ। ਅਤੇ ਕਿਸਾਨ ਵੀਰੋ, ਐਨ ਪੀ ਕੇ ਜਿਹੜਾ ਦੂਸਰਾ, ਜੇ ਤੁਹਾਡੀ ਮੱਕੀ ਦੀ ਹਾਈਟ ਪ੍ਰੋਪਰ ਬਣ ਗਈ, ਗਰੋਥ ਬਹੁਤ ਵਧੀਆ ਅਤੇ ਤੁਸੀਂ ਪਕਾਵੀਂ ਮੱਕੀ ਵੱਢਣੀ ਆ, ਫਿਰ ਕਿਸਾਨ ਵੀਰੋ ਤੁਸੀਂ ਪਾਓ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ, ਜ਼ਿੰਕ ਵੀ ਨਾਲ ਜ਼ਰੂਰ ਐਡ ਕਰਨਾ ਅਤੇ ਨਾਲ ਕਿਸਾਨ ਵੀਰੋ ਤੁਸੀਂ ਮੈਗਨੀਸ਼ੀਅਮ ਸਲਫੇਟ ਵੀ ਐਡ ਕਰ ਸਕਦੇ ਦੋਨੇ ਐਨ ਪੀ ਕੇ ਦੇ, ਅਤੇ ਸੁੰਡੀ ਵਾਲੀ ਦਵਾਈ ਤਾਂ ਹੈਗੀ ਉਹ ਹੈਗੀ ਆ। ਤਾਂ ਕਿਸਾਨ ਵੀਰੋ, ਜਿਹੜਾ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਆ, ਜ਼ੀਰੋ ਬਵੰਜਾ ਚੌਂਤੀ ਆ, ਇਹਨਾਂ ਦੀ ਜਿਹੜੀ ਡੋਜ਼ ਆ ਉਹ ਦੋ ਕਿਲੋ ਪਰ ਏਕੜ ਤੁਸੀਂ ਲੈਣੀ ਹੈ। ਦੋ ਸੌ ਲੀਟਰ ਤੁਸੀਂ ਪਾਣੀ ਲਾਉਣਾ ਘੱਟੋ ਘੱਟ, ਦੋ ਸੌ ਐਮ ਐਲ ਚਲੇਟਡ ਜ਼ਿੰਕ ਆ ਜਿਹੜਾ ਲਿਕੁਇਡ, ਜਾਂ ਜਿਹੜਾ ਤੁਸੀਂ ਲੈਣਾ ਬਾਰਾਂ ਪੁਆਇੰਟ ਪੰਜ ਪਰਸੈਂਟ, ਉਹ ਲੈਣਾ ਤੁਸੀਂ ਨੇ ਕਿਸਾਨ ਵੀਰੋ ਦੋ ਸੌ ਗ੍ਰਾਮ। ਡੇਢ ਤੋਂ ਦੋ ਕਿਲੋ ਮੈਗਨੀਸ਼ੀਅਮ ਸਲਫੇਟ ਵੀ ਲੈ ਸਕਦੇ ਹੋ ਤੁਸੀਂ। ਸੁੰਡੀ ਵਾਲੀ ਸਪਰੇਅ ਦੀ ਡੋਜ਼ ਤੁਸੀਂ ਦੁਕਾਨਦਾਰ ਤੋਂ ਜਿਹੜੀ ਸਪਰੇਅ ਲਿਆਵੋਗੇ ਤੁਸੀਂ ਉਹ ਲਿਆ ਕੇ ਤੁਸੀਂ ਕਰਨੀ ਆ, ਪੁੱਛ ਕੇ ਵੀ ਆਪਦੀ ਵੀ ਇਹ ਕਿੰਨੀ ਡੋਜ਼ ਇਹਦੀ ਪਾਈਏ। ਤਾਂ ਕਿਸਾਨ ਵੀਰੋ, ਜਿਹੜੀ ਇਹ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਇਹਦੇ ਨਾਲ ਹਾਈਟ ਵੀ ਪ੍ਰੋਪਰ ਬਣੂ ਜੇ ਤੁਸੀਂ ਸਾਈਲੇਜ ਲੈਣਾ, ਦਾਣਾ ਬਹੁਤ ਬਣੂਗਾ। ਚਾਹੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰੋ, ਚਾਹੇ ਜ਼ੀਰੋ ਬਵੰਜਾ ਚੌਂਤੀ ਕਰੋ, ਡੋਜ਼ ਦੋਨਾਂ ਦੀ ਦੋ ਦੋ ਕਿਲੋ ਜ਼ਰੂਰ ਰੱਖਣੀ ਆ, ਪਾਣੀ ਦੋ ਸੌ ਲੀਟਰ ਜ਼ਰੂਰ ਲਾਉਣਾ। ਇਹ ਗੱਲ ਦਾ ਖਿਆਲ ਰੱਖਣਾ ਵੀ ਮੱਕੀ ਪੂਰੀ ਤੁਹਾਡੀ ਭਿਉਂਤੀ ਜਾਵੇ। ਸਪਰੇਅ ਤੁਸੀਂ ਸ਼ਾਮ ਦੇ ਟਾਈਮ ਨੂੰ ਕਰੋ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਸਪਰੇਅ ਸਵੇਰ ਦੇ ਟਾਈਮ ਜੇ ਤੁਸੀਂ ਕਰੋਗੇ ਤਾਂ ਤਰੇਲ ਹੁੰਦੀ ਹੈ ਅਤੇ ਤੁਹਾਨੂੰ ਸਪਰੇਅ ਕਰਨੀ ਹੈ ਜਿਹੜੀ ਉਹ ਔਖੀ ਰਹੂਗੀ। ਸ਼ਾਮ ਦੇ ਟਾਈਮ ਸਪਰੇਅ ਕਰੋ, ਪਾਣੀ ਦੋ ਸੌ ਲੀਟਰ ਲਾਓ, ਤੁਹਾਡੀ ਗੋਭ ਦੇ ਵਿੱਚ ਸਪਰੇਅ ਪਊ, ਨਾਲ ਤਾਂ ਤੁਹਾਡੀ ਜਿਹੜੀ ਸੁੰਡੀ ਹੈਗੀ ਉਹ ਖਤਮ ਹੋ ਜੂ, ਪ੍ਰੋਪਰ ਪੋਟਾਸ਼ ਮਿਲ ਜੂਗਾ ਮੱਕੀ ਨੂੰ, ਹਾਈਟ ਪ੍ਰੋਪਰ ਕਰ ਜੂਗੀ, ਜ਼ਿੰਕ ਦੀ ਘਾਟ ਪੂਰੀ ਹੋ ਜੂ, ਮੈਗਨੀਸ਼ੀਅਮ ਨਾਲ ਰੰਗ ਬਹੁਤ ਵਧੀਆ ਬਣਿਆ ਰਹੂ ਮੱਕੀ ਦਾ ਤੁਹਾਡਾ, ਸਾਰੇ ਤੱਤ ਤੁਹਾਡੇ ਪੂਰੇ ਹੋ ਜਾਣਗੇ। ਮੁੜ ਕੇ ਸਪਰੇਅ ਦੀ ਤੁਹਾਨੂੰ ਲੋੜ ਨਹੀਂ। ਜੇ ਕੋਈ ਜਾ ਕੇ ਛੱਲੀ ਵੇਲੇ ਕੋਈ ਸੁੰਡੀ ਦੀ ਸਪਰੇਅ ਦੀ ਲੋੜ ਪਈ ਤਾਂ ਉਹ ਤੁਸੀਂ ਉਸ ਟਾਈਮ ਕਰ ਦੇਣੀ ਆ, ਨਹੀਂ ਅਦਰਵਾਈਜ਼ ਤੁਸੀਂ ਪੰਦਰਾਂ ਕੁ ਦਿਨ ਦੇ ਰਿਜ਼ਲਟ ਵਾਲੀ, ਵੀਹ ਦਿਨ ਦੇ ਰਿਜ਼ਲਟ ਵਾਲੀ ਸਪਰੇਅ ਜ਼ਰੂਰ ਕਰਿਓ, ਚਾਹੇ ਮਹਿੰਗੀ ਪੈ ਜੇ ਪਰ ਉਹਦੇ ਰਿਜ਼ਲਟ ਬਹੁਤ ਬੈਟਰ ਨੇ। ਤਾਂ ਕਿਸਾਨ ਵੀਰੋ, ਉਮੀਦ ਆ ਤੁਹਾਨੂੰ ਸਾਰਿਆਂ ਨੂੰ ਆਪਣੀ ਜਿਹੜੀ ਇਹ ਜਾਣਕਾਰੀ ਤੁਹਾਨੂੰ ਦਿੱਤੀ ਹੈ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਮੱਕੀ ਦੀਆਂ ਭਰਪੂਰ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅਤੇ ਫੇਸਬੁੱਕ ਪੇਜ ਵਾਲਾ ਆਪਣੇ ਜਿਹੜਾ ਬਣਾਇਆ ਹੋਇਆ ਉਹਨੂੰ ਫੋਲੋ ਜ਼ਰੂਰ ਕਰੋ। ਧੰਨਵਾਦ।